ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਬਚਨ ਹੁੰਦਾ, ਸਤਿਗੁਰ ਨਾਨਕ ਪ੍ਰਗਟਿਆ। ਦੇਖੋ ਭਾਈ ਸਾਹਿਬ ਦੀ ਬਾਣੀ, ਗੁਰੂ ਨਾਨਕ ਸਾਹਿਬ ਜੀ ਦਾ ਸਤਿਗੁਰੂ ਦਾ ਜਨਮ ਨਹੀਂ ਹੋਇਆ, ਪ੍ਰਗਟ ਹੋਏ ਨੇ। ਪ੍ਰਗਟ ਦਾ ਭਾਵ ਹੈ ਨਿਰਗੁਣ ਤੋਂ ਸਰਗੁਣ, ਆਪ ਜੀ ਪ੍ਰਗਟ ਹੋਏ, ਗੁਪਤ ਤੋਂ ਪ੍ਰਗਟ, ਨਿਰਗੁਣ ਤੋਂ ਸਰਗੁਣ, ਨਿਰਗੁਣ ਆਪ ਸਰਗੁਣ ਪਿਓਹੀ, ਕਲਾ ਧਾਰ ਜਿਨ ਸਗਲੀ ਮੋਹੀ। ਭਾਈ ਸਾਹਿਬ ਕਹਿੰਦੇ ਨੇ ਕਿਸੇ ਨੂੰ ਭੁਲੇਖਾ ਨਾ ਰਹਿ ਜਾਵੇ। ਦੁਨੀਆ ਦੇ ਅੰਦਰ ਵੱਡੇ ਵੱਡੇ ਗੁਰੂ ਪੀਰ ਪੈਗੰਬਰ ਆਏ ਨੇ ਤੇ ਆ ਕੇ ਚਲੇ ਗਏ ਨੇ, ਪਰ ਗੁਰੂ ਨਾਨਕ ਸਾਹਿਬ ਆਏ ਨੇ ਗਏ ਨਹੀਂ। ਦਸ ਰੂਪ ਧਾਰਨ ਕੀਤੇ ਤੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਬਖਸ਼ਿਸ਼ਾਂ ਕਰ ਰਹੇ ਤੇ ਸਦਾ ਹੀ ਮੇਰੇ ਸਾਹਿਬ ਕਰਦੇ ਰਹਿਣਗੇ।